Saanjh TV ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਵੀ। ਇੱਕ ਛੋਟੀ ਜਿਹੀ ਚਾਬੀ ਨਾਲ ਸ਼ੋਰਟਕੱਟ ਤਰੀਕਾ ਅਪਣਾ ਕੇ ਅਮੀਰ ਬਣਨ ਦੇ ਸੁਪਨੇ ਦੇਖਣ ਵਾਲੇ ਦੋ ਨੌਜਵਾਨਾਂ ਨੂੰ ਪੁਲਿਸ ਨੇ ਕਾਬੂ ਕੀਤਾ ਹੈ। ਪੁਲਿਸ ਮੁਤਾਬਿਕ ਇਹ ਲੋਕ ਗਲਤ ਕੰਮ ਕਰਕੇ ਪੈਸਾ ਕਮਾਉਣਾ ਚਾਹੁੰਦੇ ਸਨ, ਪਰ ਹੁਣ ਜਿੱਥੇ ਪੁਲਿਸ ਨੇ ਇਹਨਾਂ ਨੂੰ ਕਾਬੂ ਕੀਤਾ ਹੈ, ਉੱਥੇ ਹੀ ਇਹਨਾਂ ਦੀ ਗ੍ਰਿਫਤਾਰੀ ਨਾਲ ਇਲਾਕੇ ਨੂੰ ਵੱਡੀ ਰਾਹਤ ਮਿਲੀ ਹੈ ਅਤੇ ਲੋਕਾਂ ਦਾ ਹੋਰ ਨੁਕਸਾਨ ਹੋਣ ਤੋਂ ਬਚਾਅ ਹੋਇਆ ਹੈ। ਬਠਿੰਡਾ ਪੁਲਿਸ ਨੇ 13 ਚੋਰੀ ਦੇ ਮੋਟਰਸਾਈਕਲਾਂ ਸਮੇਤ ਦੋ ਅਜਿਹੇ ਚੋਰਾਂ ਨੂੰ ਕਾਬੂ ਕੀਤਾ ਹੈ, ਜੋ ਕਿ ਇੱਕ ਮਾਸਟਰ ਚਾਬੀ ਨਾਲ ਲੋਕਾਂ ਦੇ ਮੋਟਰਸਾਈਕਲ ਚੋਰੀ ਕਰਦੇ ਸਨ। ਇਸ ਸੰਬੰਧੀ ਡੀਐਸਪੀ ਸਿਟੀ ਸਰਬਜੀਤ ਨੇ ਦੱਸਿਆ ਕਿ ਸ਼ਾਰਟਕੱਟ ਤਰੀਕੇ ਨਾਲ ਪੈਸਾ ਕਮਾਉਣ ਦੇ ਚੱਕਰ 'ਚ ਇਹ ਲੋਕ ਮੋਟਰਸਾਈਕਲ ਚੋਰੀ ਕਰ ਅੱਗੇ ਸਸਤੇ ਭਾਅ 'ਚ ਵੇਚਦੇ ਸਨ। ਉਹਨਾਂ ਦੱਸਿਆ ਕਿ ਇਹਨਾਂ ਤੇ ਪਹਿਲਾਂ ਵੀ ਚੋਰੀ ਅਤੇ ਨਸ਼ੇ ਦੇ ਕਈ ਮੁਕੱਦਮੇ ਦਰਜ ਹਨ।
ਮਾਨਯੋਗ ਐਸਐਸਪੀ ਬਠਿੰਡਾ ਅਮਨੀਤ ਕੌਂਡਲ ਮੈਮ ਆਈਪੀਐਸ, ਇਹਨਾਂ ਦੇ ਦਿਸ਼ਾ ਨਿਰਦੇਸ਼ ਹੇਠ ਅਸੀਂ ਸਿਵਲ ਲਾਈਨ ਏਰੀਏ ਦੇ ਵਿੱਚ ਸ਼ੱਕੀ ਲੋਕਾਂ ਨੂੰ ਚੈੱਕ ਕਰਨ ਅਤੇ ਹੋਰ ਕੋਈ ਇਦਾਂ ਦੇ ਅਪਰਾਧਿਕ ਕਿਸਮ ਦੇ ਲੋਕਾਂ ਨੂੰ ਚੈੱਕ ਕਰਨ ਸੰਬੰਧੀ ਅਸੀਂ ਵੱਖ-ਵੱਖ ਟੀਮਾਂ ਬਣਾਈਆਂ ਗਈਆਂ ਸੀ। Inspector Harjot Singh SHO civil line, ਇਹਨਾਂ ਵੱਲੋਂ ਵੀ ਇਹ ਓਵਰਆਲ ਸੁਪਰਵਾਈਜ਼ ਕਰ ਰਹੇ ਸੀ ਇਹਨਾਂ ਟੀਮਾਂ ਦੀ। ਐਸਆਈ ਸੰਜੀਵ ਕੁਮਾਰ, ਇਹਨਾਂ ਦੀ ਵੱਖਰੀ ਟੀਮ ਸੀਗੀ। ਜਦ ਕਿ ਇਹ ਟੀਮਾਂ ਆਪਣੇ ਕੋਈ ਸ਼ੱਕੀ ਲੋਕਾਂ ਨੂੰ ਚੈੱਕ ਕਰਨ ਲਈ ਨਿਕਲੀਆਂ ਸੀ ਤਾਂ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀਗੀ ਕਿ ਦੋ ਵਿਅਕਤੀ ਜਿਹੜੇ ਘੁੰਮ ਰਹੇ ਨੇ, ਜੋ ਕਿ ਮੋਟਰਸਾਈਕਲ ਚੋਰੀ ਕਰਨ ਦੇ ਆਦੀ ਨੇ, ਤੇ ਅਗਰ ਉਹਨਾਂ ਤੇ ਕਾਰਵਾਈ ਕੀਤੀ ਜਾਵੇ, ਰੇਡ ਕੀਤੀ ਜਾਵੇ, ਚੋਰੀ ਕੀਤੇ ਹੋਏ ਮੋਟਰਸਾਈਕਲ ਵੀ ਉਹਨਾਂ ਤੋਂ ਬਰਾਮਦ ਕੀਤੇ ਜਾ ਸਕਦੇ ਨੇ। ਤਾਂ ਜਿਸ ਤੇ ਤੁਰੰਤ ਥਾਣਾ ਸਿਵਲ ਲਾਈਨ ਵਿਖੇ ਮੁਕੱਦਮਾ ਦਰਜ ਕੀਤਾ ਗਿਆ ਤੇ ਡਿਊਰਿੰਗ ਇਨਵੈਸਟੀਗੇਸ਼ਨ ਸਾਨੂੰ ਉਦੋਂ ਵੱਡੀ ਸਫਲਤਾ ਮਿਲੀ ਥਾਣਾ ਸਿਵਲ ਲਾਈਨ ਦੀ ਟੀਮ ਨੂੰ, ਜਦੋਂ ਅਸੀਂ ਉਹ ਦੋਨੋਂ ਵਿਅਕਤੀ ਗ੍ਰਿਫਤਾਰ ਕਰ ਲਏ ਜੀ, ਤੇ ਉਹਨਾਂ ਤੋਂ ਹੁਣ ਤੱਕ ਸਾਨੂੰ ਕੁੱਲ 13 ਚੋਰੀ ਕੀਤੇ ਹੋਏ ਮੋਟਰਸਾਈਕਲ ਬਰਾਮਦ ਹੋਏ।
ਸਰ, ਇਹ ਕਿੰਨੇ ਟਾਈਮ ਦੇ ਕਰ ਰਹੇ ਸੀ ਇਸ ਤਰ੍ਹਾਂ ਦੀਆਂ ਵਾਰਦਾਤਾਂ?
ਇਹਨਾਂ ਦੀ ਪ੍ਰੀਲਿਮਿਨਰੀ ਸੀ ਜੋ ਇਨਵੈਸਟੀਗੇਸ਼ਨ ਜੋ ਹਜੇ ਤੱਕ ਕੀਤੀ ਹੈਗੀ ਹੈ, ਇਹਨਾਂ ਤੇ ਪੁਰਾਣੇ ਵੀ ਮੁਕੱਦਮੇ ਇਹਨਾਂ ਦਰਜ ਨੇ, 2019 2020 ਤੋਂ ਮੁਕੱਦਮੇ ਦਰਜ ਨੇ, ਤਾਂ ਇਹ ਕਹਿ ਸਕਦੇ ਹਾਂ ਵੀ ਇਹ ਪਿਛਲੇ ਕਾਫੀ ਟਾਈਮ ਤੋਂ ਇਸ ਤਰੀਕੇ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੰਦੇ ਨੇ।
ਜਿਹੜੇ ਮੌਕੇ ਕਿਹੜੇ ਘੁੰਮ ਰਹੇ ਸੀ, ਉਹ ਵੀ ਚੋਰੀ ਦੇ ਸੀਗੇ ਇਹਨਾਂ ਕੋਲ?
ਹਾਂਜੀ, ਅਸੀਂ ਇਹਨਾਂ ਕੋਲੋਂ ਕੁੱਲ 13 ਮੋਟਰਸਾਈਕਲ ਬਰਾਮਦ ਕੀਤੇ ਨੇ ਜੀ, ਜੋ ਇਹਨਾਂ ਨੇ ਚੋਰੀ ਕੀਤੇ ਸੀ ਜਾਂ ਚੋਰੀ ਕੀਤੇ ਹੋਏ ਜਿਹੜੇ ਇਹਨਾਂ ਨੇ ਕੋਈ ਖਰੀਦ ਫਰੋਖਤ ਕੀਤੀ ਸੀ।
ਮੋਟਰਸਾਈਕਲ ਕਿਹੜੇ ਸੀਗੇ, ਕਿਵੇਂ ਲੈ ਕੇ ਜਾਂਦੇ ਸੀ ਉਹ?
ਇਹ ਦੇਖੋ, ਜੋ ਹਜੇ ਮੁੱਢਲੀ ਪੜਤਾਲ ਦੌਰਾਨ ਇਹ ਸਾਹਮਣੇ ਆਇਆ ਹੈ ਕਿ ਜਿੱਦਾਂ ਕਿ ਮੋਸਟਲੀ ਜਿਹੜੇ ਮੋਟਰਸਾਈਕਲ ਇੱਥੋਂ ਸ਼ਹਿਰ ਬਠਿੰਡਾ ਸ਼ਹਿਰ ਏਰੀਆ 'ਚ ਚੋਰੀ ਹੋਏ ਨੇ, ਉਹ ਕੀ ਹੁੰਦਾ ਕਿ ਜਾਂ ਸਪਲੈਂਡਰ ਜਾਂ ਪਲੈਟੀਨਾ, ਵੈਸੇ ਤਾਂ ਵੱਖ-ਵੱਖ ਮਾਰਕਾਂ ਦੇ ਰਿਕਵਰ ਹੋਏ ਨੇ, ਬਟ ਕੁਝ ਜਿਹੜੇ ਕੁਝ ਮੋਟਰਸਾਈਕਲ ਪੁਰਾਣੇ ਹੋ ਜਾਂਦੇ ਨੇ, ਇਹਨਾਂ ਕੋਲੇ ਕੁਝ ਸਟੈਂਡਰਡ ਚਾਬੀਆਂ ਹੈਗੀਆਂ, ਉਹ ਜਨਰਲੀ ਆਉਂਦੇ ਨੇ, ਮੋਟਰਸਾਈਕਲ ਨੂੰ ਚਾਬੀ ਲਾਉਂਦੇ ਨੇ ਤੇ ਮੋਟਰਸਾਈਕਲ ਸਟਾਰਟ ਹੋ ਜਾਂਦਾ ਸੀਗਾ, ਤਾਂ ਉਸ ਤਰੀਕੇ ਨਾਲ ਲੈ ਜਾਂਦੇ।
ਸਾਰੇ ਮੌਕੇ ਕਿਹੜੇ ਸੀਗੇ?
ਹਾਂਜੀ, ਨਹੀਂ, ਵੱਖ-ਵੱਖ ਜਗ੍ਹਾ ਤੋਂ ਚੋਰੀ ਕੀਤੇ ਆ ਤੇ ਵੱਖ-ਵੱਖ ਚੋਰੀ ਕੀਤੇ ਹੋਏ ਇਹਨਾਂ ਨੇ ਖਰੀਦੇ ਆ, ਜੋ ਅਸੀਂ ਡਿਊਰਿੰਗ ਇਨਵੈਸਟੀਗੇਸ਼ਨ ਹਜੇ ਅੱਗੇ ਕਲੀਅਰ ਕਰਾਂਗੇ।
ਜਿਹੜਾ ਜਿਹੜਾ ਮੋਟਰ ਮੋਟਰਸਾਈਕਲ ਨਹੀਂ ਰੱਖੇ ਕਿੱਥੇ ਸੀਗੇ?
ਇਹਨਾਂ ਦੀ ਵੱਖ-ਵੱਖ ਜਗ੍ਹਾ ਸੀਗੀਆਂ ਜੀ, ਕੁਛ ਇਹਨਾਂ ਕੋਲ ਆਪਦੇ ਕੋਲ ਸੀ, ਇੱਕ ਮੋਟਰਸਾਈਕਲ ਆਪਦੇ ਕੋਲ ਸੀਗਾ, ਕੁਛ ਇਹਨਾਂ ਨੇ ਅੱਗੇ ਵੀ ਗਾਂਹ ਅੱਗੇ ਕਿਸੇ ਨੂੰ ਦੇ ਦਿੱਤੇ ਸੀਗੇ। ਉਹ ਅਸੀਂ ਇਨਵੈਸਟੀਗੇਸ਼ਨ ਦੇ ਵਿੱਚ ਅੱਗੇ ਸਾਰਾ, ਹਾਂਜੀ, ਕਾਰਵਾਈ ਸਾਰੀ ਕਰਾਂਗੇ।
ਤੇ ਬੱਚੇ ਆਉਣ ਤੇ ਨੀਚੇ ਹੁਣ
ਕੋਈ ਵੇਚੇ ਵੀ ਆ ਸਰ ਮੋਟਰਸਾਈਕਲ?
ਉਹ ਅਸੀਂ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਜੀ। ਅਸੀਂ ਜਿਹੜੇ 13 ਕੀਤੇ ਨੇ, ਅਗਰ ਕੋਈ ਇਸ ਤਰੀਕੇ ਦਾ ਇਨਵੈਸਟੀਗੇਸ਼ਨ ਸਾਹਮਣੇ ਆ ਜਾਂਦਾ ਵੀ ਇਹਨਾਂ ਨੇ ਕਿਸੇ ਨੂੰ ਅੱਗੇ ਮੋਟਰਸਾਈਕਲ ਵੇਚਿਆ ਹੈਗਾ, ਤਾਂ ਫਿਰ ਅੱਗੇ ਜਿਹਨੇ ਚੋਰੀ ਦਾ ਖਰੀਦਿਆ ਉਸ ਤੇ ਵੀ ਅਸੀਂ ਕਾਨੂੰਨ ਅਨੁਸਾਰ ਬਣਦੀ।